ਫੇਰ ਵਸਾਇਆ ਫੇਰੂਆਣ ਸਤਿਗੁਰ ਖਡੂਰ, ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ।
ਫੇਰ ਵਸਾਇਆ ਫੇਰੂ ਆਣ। ਦੇਖੋ ਫੇਰੂ ਦੇ ਰਾਰੇ ਨੂੰ ਔਕੜ ਹੈ,
ਹਾਂਜੀ, ਫੇਰ ਉਹਦੇ ਆਲੇ ਨੂੰ ਔਂਕੜ ਹੈ ਜੀ।
ਫੇਰੂ ਦਾ ਇੱਕ ਵਚਨ ਪੁਰਖ ਬਾਜ ਇਹ ਲੋ।
ਅੱਛਾ ਜੀ।
ਫੇਰੂ ਅਸਲ 'ਚ ਫੇਰੂ ਇਹ ਨਾਮ ਹੈ ਜਿਹੜਾ ਮਨ ਦਾ ਨਾਮ ਹੈ ਫੇਰੂ, ਜਿਹੜਾ ਫਿਰਦਾ ਸੀ ਰੁਕਦਾ ਸੀ, ਆਉਣ ਜਾਣ ਦੇ ਜਿਹੜਾ ਜੰਮਣ ਮਰਨ ਦੇ ਚੱਕਰ ਸੀ, ਇਹਦਾ ਨਾਮ ਫੇਰੂ ਹੈ।
ਅੱਛਾ ਜੀ। ਅੱਛਾ ਜੀ।
ਇਹ ਵਸਾਤਾ ਮਨ ਫੇਰੂ ਵਸਾਇਆ,
ਫੇਰ ਵਸਾਇਆ ਫੇਰੂਆਣ ਸਤਿਗੁਰ ਖਡੂਰ।
ਫੇਰ ਵਸਾਇਆ, ਦੁਬਾਰਾ ਵਸਾ ਦਿੱਤਾ। ਫੇਰੂ ਜਿਹੜਾ ਸੀ ਨਹੀਂ ਵਸਦਾ, ਭੱਜਿਆ ਫਿਰਦਾ ਸੀ, ਜੰਮਣ ਮਰਨ ਸੀ, ਆਵਾਗੌਣ ਦੇ ਵਿੱਚ ਸੀ।
ਹਾਂਜੀ।
ਸਤਿਗੁਰ ਖਾਡੂਰ, ਖਾਡੂਰ ਦਾ ਮਤਲਬ ਹੈ ਖੱਡ।
ਹਾਂਜੀ।
ਖਾਡੂਰ ਕਹਿੰਦੇ ਨੇ ਹਿਰਦੇ ਨੂੰ।
ਅੱਛਾ।
ਹੱਥਾਂ ਖੋੜੇ ਹੈ ਮਨ ਆਵਾ, ਖੋੜੇ ਛਾੜ ਦਾ ਦਿਸਦਾ ਵਾ। ਕਬੀਰ ਨੇ ਕਹੀ ਸੀ ਇਹ ਗੱਲ।
ਅੱਛਾ ਜੀ।
ਇਹ ਖੋੜ ਕਹਿੰਦੇ ਨੇ।
ਅੱਛਾ ਜੀ।
ਫਰੀਦ ਇਹਨੂੰ ਕਹਿੰਦਾ ਗੋਰ, ਜਾ ਕਾ ਵਾਸਾ ਗੋਰ ਮੇ ਸੋ ਕਿਉ ਸੋਭੈ
ਸੁੱਖ।
ਪਿੱਤ। ਇਹ ਉਹ ਇਹਨੂੰ ਕੋਈ ਨਾਂ ਹੈ, ਅਸਲ ਦੇ ਹਿਰਦੇ ਵਿੱਚ ਵਸਾਤਾ, ਟਿਕਾਤਾ ਮਨ।
ਅੱਛਾ ਜੀ।
ਹਾਂ, ਫੇਰ ਆਨ ਸਤਿਗੁਰ ਖਾਡੂਰ, ਖਾਡੂਰ ਹੈ।
ਹਾਂਜੀ, ਖਾਡੂਰ ਹੈ ਜੀ।
ਖਾਡੂਰ ਉਰ ਹੁੰਦਾ ਹਿਰਦਾ,
ਅੱਛਾ ਜੀ।
ਹਿਰਦੇ ਰੂਪੀ ਖੱਡ ਚ।
ਅੱਛਾ ਜੀ।
ਇਹਨਾਂ ਨੇ ਇਹਦੇ ਹੱਥ ਜ਼ਰੂਰ ਸਾਹਿਬ ਕਰ ਲਏ।
ਹਾਂਜੀ।
ਨਿਰਾਕਾਰੀ ਦੁਨੀਆ ਦੇ ਹੱਥ ਨੇ
ਠੀਕ ਹੈ ਜੀ।
ਬਾਹਰ ਮੁਖੀ ਗੱਲ ਕਰ ਲਈ ਇਹਨਾਂ ਨੇ। ਬਾਹਰ ਮੁਖੀ ਵੀ ਕੀਤੀ ਹੈ, ਅੰਤਰਮੁਖੀ ਬਣਾਤੀ। ਬਾਹਰ ਮੁਖੀ ਨੇ
ਠੀਕ ਹੈ ਜੀ।
ਹੱਥਾਂ ਦੇ ਵਿੱਚ ਅੰਤਰਮੁਖੀ ਬਣਾਤੀ ਹੱਥ।
ਠੀਕ ਹੈ ਜੀ।
ਸਤਿਗੁਰੂ ਖਾਡੂਰ
ਫੇਰ ਵਸਾਇਆ ਫੇਰ ਆਣ ਸਤਿਗੁਰ ਖਡੂਰ।
ਫੇਰੂ ਫੇਰੂ ਆਣ
ਫੇਰ ਆਣ। ਹਾਂਜੀ ਹਾਂਜੀ।
ਫੇਰੂ ਵਸਾਇਆ ਜਿਹੜਾ ਫਿਰਦਾ ਸੀ,
ਹਾਂਜੀ।
ਭੱਜਿਆ ਭੱਜਿਆ ਫਿਰਨ ਵਾਲਾ ਮਨ ਵਸਿਆ ਵਸਾਇਆ ਕਿੱਥੇ? ਹਿਰਦੇ ਵਿੱਚ।
ਠੀਕ ਹੈ ਜੀ।
ਇਹਦਾ ਉੱਥੇ ਵਸਾ ਲਿਆ ਸੀਗਾ। ਖਡੂਰ ਸਾਹਿਬ ਦਾ ਆਏ ਨੇ ਉਹ।
ਅੱਛਾ ਜੀ। ਗੁਰੂ ਸਾਹਿਬ ਤਾਂ ਪਹਿਲਾਂ ਵਸਿਆ ਹੋਇਆ ਹੀ ਸੀ।
ਹਾਂਜੀ, ਉਹ ਤਾਂ ਪਹਿਲਾਂ ਵਸਿਆ ਹੋਇਆ ਸੀ, ਨਾਲੇ ਉਹ ਕਿਹੜਾ ਉਜੜਿਆ ਹੋਇਆ ਸੀ।
ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ।
ਜਪ ਤਪ ਸੰਜਮ ਨਾ ਜਪ ਹੈ, ਨਾ ਤਪ ਹੈ, ਨਾ ਸੰਜਮ ਹੈ, ਕੁਛ ਨਹੀਂ ਹੈ ਪ੍ਰਾਣ।
ਹਾਂਜੀ।
ਦੁਨੀਆ ਮੱਤਾਂ ਕੁਛ ਨਹੀਂ ਹੈ। ਜਪ ਤਪ ਸੰਜਮ
ਨਾਲ ਤੁਧ।
ਨਾਲ ਤੋਂ ਨਾਮ ਦੇ ਨਾਲ ਹੈ ਸਭ ਕੁਝ। ਨਾਮ ਹੈ ਜਪ ਹੈ, ਨਾਮ ਹੈ ਤਪ ਹੈ, ਨਾਮ ਹੈ ਨੇਮ ਹੈ। ਤੇ ਨਾਮ ਹੈ ਜੋ ਇਹੀ ਹੈ ਸਭ ਕੁਝ।
ਅੱਛਾ ਜੀ।
ਹਾਂ, ਹੋਰ ਮੁੱਚ ਗਰੂਰ,
ਹੋਰ ਹਾਂਜੀ।
ਉਹ ਜਿਹੜਾ ਗਰੂਰ ਸੀ ਨਾ, ਗਰੂਰ ਜਪ ਤਪ ਸੰਜਮ ਦੇ ਨਾਲ ਉਹ ਕੱਟਿਆ ਗਿਆ।
ਅੱਛਾ ਜੀ।
ਗਰੂਰ ਨਹੀਂ ਹੈ।
ਗਰੂਰ ਹੁੰਦਾ ਹੈ ਵੀ ਆਪਣੇ ਆਪ 'ਚ ਗੁਮਾਨ।
ਜਪ ਤਪ ਹੈ ਤਾਂ ਨਾਲ ਬਲ ਹੰਕਾਰ ਪੈਦਾ ਕਰਨ ਵਾਲਾ ਜਪ ਤਪ ਨਹੀਂ ਹੈ।
ਅੱਛਾ ਜੀ।
ਜਪ ਤਪ ਸੰਜਮ ਨਾਲ ਹੰਕਾਰ ਜਿਹੜਾ ਪੈਦਾ ਹੁੰਦਾ ਉਹ ਨਹੀਂ ਹੈ। ਨਾਮ ਦੇ ਨਾਲ ਜਿਹੜਾ ਜਪ ਤਪ ਸੰਜਮ ਹੈ ਉਹ ਹੰਕਾਰ ਰਹਿਤ ਹੁੰਦਾ।
ਇਹ ਫਿਰ ਜਪ ਔਂਕੜ ਵਾਲਾ, ਜਪ ਵੀ ਤਪ ਵੀ, ਇਹ ਫਿਰ Gurmat ਵਾਲਾ ਹੋਇਆ ਨਾ।
ਤੇ ਆਪ ਹਾਂ, ਇਹ Gurmat ਵਾਲਾ ਜਪ ਤਪ ਹੈ।
ਠੀਕ ਹੈ ਜੀ।
ਜਪ ਹੈਗਾ ਜਾਣਨਾ, ਆਪਣੇ ਆਪ ਨੂੰ, ਆਪਣੇ ਗੋਲ ਨੂੰ ਜਾਣਨਾ। ਤਪ ਹੈਗਾ ਮਨ ਦਾ ਰੋਕਣਾ, ਮਨ ਨੂੰ ਰੋਕਣਾ, ਸਾਡੇ 'ਚ ਵਸਾਉਣਾ।
ਹਾਂਜੀ।
ਸੰਜਮ ਹੈਗਾ ਥੋੜਾ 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 ਕਰਕੇ ਗਿਆਨ ਲਈ ਜਾਣਾ, ਸਮਝਾਈ ਜਾਣਾ, ਮਨ ਨੂੰ ਬਣਾਈ ਜਾਣਾ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਔਗਣਾਂ ਦਾ ਤਿਆਗ ਕਰੀ ਜਾਣਾ।
ਠੀਕ ਹੈ ਜੀ।
ਹਾਂ
ਲੱਭ ਬਿਨਾਹੇ ਮਾਨਸ।
ਹਾਂ, ਲੱਭ ਬਣਾਏ ਮਾਨਸਾ ਜੋ ਪਾਣੀ ਬੂਰ।
ਹਾਂਜੀ।
ਜਿਹੜਾ ਲੋਭ ਹੈ ਉਹ ਨਾਸ਼ ਕਰਦਾ ਬੁੱਧੀ ਦਾ।
ਹਾਂਜੀ।
ਮਾਨਸਾਂ ਦੀ ਬੁੱਧੀ ਦਾ ਲੋਭ ਨਾਸ਼ ਕਰਨ ਵਾਲੀ ਚੀਜ਼ ਹੈ।
ਹਾਂਜੀ।
ਨਾ ਇਹ ਮਾਨਸਾ ਜੋ ਪਾਣੀ ਬੂਰ, ਤੇ ਪਾਣੀ ਦੇ ਬੂਰ ਆ ਜਾ, ਪੀਣ ਦੇ ਕਾਬਲ ਨਹੀਂ ਰਹਿੰਦਾ, ਬਦਬੂ ਆਉਣ ਲੱਗ ਜਾਂਦੀ ਹੈ ਪਾਣੀ ਚੋਂ।
ਠੀਕ ਹੈ ਜੀ। ਇੱਥੇ ਲੱਭ ਲਿਖਿਆ, ਲੱਭ, ਲੱਭ ਔਰ ਲੋਭ ਦਾ ਕੀ ਫਰਕ ਹੁੰਦਾ ਜੀ?
ਲੋਭ ਤਾਂ ਇੱਕ ਹਰ ਵਕਤ ਰਹਿਣ ਵਾਲੀ ਚੀਜ਼ ਹੈ।
ਅੱਛਾ ਜੀ।
ਲੱਭ ਜਦੋਂ ਮੂਹਰੇ ਆਉਂਦਾ, ਉਦੋਂ ਜਦ ਕੋਈ ਚੀਜ਼ ਆਉਂਦੀ ਹੈ ਨਾ, ਲੱਭ ਦੇ ਰੂਪ ਚ ਪ੍ਰਗਟ ਹੁੰਦਾ। ਜਦ ਪ੍ਰਬਲ ਹੁੰਦਾ ਨਾ ਲੋਭ, ਜਿਵੇਂ ਲੱਤਾਂ ਦੇ ਵਿੱਚ ਅੱਗ ਹੈ,
ਅੱਛਾ। ਹਾਂਜੀ। ਹਾਂਜੀ।
ਜਾਂ ਪ੍ਰਗਟ ਹੁੰਦੀ ਹੈ ਰੂਪ ਉਹ ਹੋਰ ਹੈ। ਪ੍ਰਗਟ ਰੂਪ ਜਿਹੜਾ ਹੈ ਲੋਭ ਦਾ, ਉਹ ਲੱਭ ਹੈ। ਜਿਹੜਾ ਕੋਈ ਚੰਗੀ ਚੀਜ਼ ਆ ਗਈ ਮੂਹਰੇ, ਉਹਨੇ ਜ਼ਿਆਦਾ ਖਾ ਲਈ, ਹੈਂ, ਉਹ ਲੱਭ ਕਰ ਗਿਆ।
ਠੀਕ ਹੈ। ਹਾਂਜੀ। ਹਾਂਜੀ। ਠੀਕ।
ਲੋਭ ਨਹੀਂ ਹੈਗਾ ਉਹ, ਲੋਭੀ ਤਾਂ ਹੈ ਉਹ।
ਹਾਂ। ਠੀਕ ਹੈ ਜੀ।
ਉਹ ਕਹਿੰਦਾ ਲੱਭ ਕਰ ਗਿਆ ਖਾਣ ਦਾ।
ਅੱਛਾ ਜੀ।
ਹਾਂ, ਤੇ ਉਹ ਖਜ਼ਾਨੇ ਦੀਆਂ ਨੇ ਵੀ ਖਜ਼ਾਨਾ ਜਿੰਨਾ ਮਰਜ਼ੀ ਪੰਡ ਭਾਈ ਭਾਰੀ ਪਾ ਲੈ, ਜਿਹੜਾ ਤੂੰ ਲੈ ਜਾ ਤੇਰਾ ਹੀ ਤੇਰਾ, ਪਰ ਜੇ ਰਾਹ ਗਿਰ ਗਈ ਫਿਰ ਤੈਨੂੰ ਇੱਕ ਪੈਸੇ ਦੇ ਦੇਣੇ ਚੁੱਪ।
ਹਾਂ। ਅੱਛਾ ਜੀ।
ਕਹਿੰਦਾ ਉਹਨੇ ਜ਼ਿਆਦਾ ਪਾ ਲਈ,
ਠੀਕ ਹੈ ਜੀ।
ਲੱਭ ਕਰ ਗਿਆ, ਉਹਨੂੰ ਲੱਭ ਗਿਆ। ਲੋਭੀ ਦਾ ਥਾਏ
ਹਾਂਜੀ।
ਉਹ ਪ੍ਰਗਟ ਰੂਪ ਲੋਭ ਦਾ ਲੱਭ ਹੈ।
ਠੀਕ ਹੈ।
ਆਪਣੀ ਦਾ ਪ੍ਰਗਟ ਹੁੰਦੀ ਹੈ, ਉਹਦਾ ਰੂਪ ਹੋਰ ਹੈ।
ਹਾਂਜੀ, ਜਦੋਂ ਨਹੀਂ ਹੈ, ਮਤਲਬ ਲੋਭ ਹਮੇਸ਼ਾ ਬੰਦੇ 'ਚ ਰਹਿੰਦਾ, ਪਰ ਜਦੋਂ ਹਾਂ ਇਹ ਕੋਈ ਚੀਜ਼ ਦੇਖ ਕੇ ਕਹਿੰਦਾ ਹੁਣ ਮੈਂ ਇਹ ਗ੍ਰਹਿਣ ਕਰਨੀ ਹੈ, ਫੇਰ ਲੱਭ ਹੋ ਜਾਂਦਾ।
ਹਾਂ, ਜਦ ਹਾਂ ਜਦੋਂ ਆਉਂਦਾ ਨਾ ਰੂਪ ਧਾਰ ਕੇ ਫਿਰ ਲੱਭਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਹੈ ਹੁਣ ਵਰੀਐ ਵਰੀਐ ਦਰਗਾਹ Guru ਕੀ ਕੁਦਰਤੀ ਨੂਰ।
ਹਾਂ, ਕੁਦਰਤੀ ਨੂਰ ਵਰਦਾ, ਤਤ ਗਿਆਨ ਨੂਰ ਹੈ,
ਅੱਛਾ ਜੀ।
ਜਿਹਦਾ ਰੰਗ ਚੜ੍ਹਦਾ ਸੰਗਤ ਨੂੰ।
ਤੇ
ਜਿਵੇਂ ਆਪਾਂ ਕਹਿੰਦੇ ਜਲਾਲ ਵਰਦਾ
ਠੀਕ ਹੈ ਜੀ, ਇੱਥੇ ਅੱਖਰ Guru ਵਰਤਿਆ ਹੁਣ ਗੁਰ ਦੀ ਜਗ੍ਹਾ।
ਪਰਮੇਸ਼ਰ, Guru ਵਰਤੋਂ ਪਰਮੇਸ਼ਰ ਦੀ ਦਰਗਾਹ ਚੋਂ ਵਰਦਾ ਤਾਂ ਉੱਥੋਂ
ਅੱਛਾ ਜੀ।
ਸ਼ਬਦ Guru ਤਾਂ ਉੱਥੇ ਪ੍ਰਗਟ ਹੁੰਦਾ ਹੈ।
ਠੀਕ ਹੈ ਜੀ।
ਇਹ ਦਰਗਾਹ ਚ ਆਉਂਦਾ ਨੂਰ,
ਅੱਛਾ ਜੀ।
ਪਹਾੜਾਂ ਤੋਂ ਆਉਂਦਾ ਪਾਣੀ, ਦਰਿਆ ਦੇ ਵਿੱਚ ਆਉਂਦਾ, ਦਰਿਆ ਦੀ ਦਾ ਲੰਘ ਜਾਂਦਾ।
ਤੇ ਦਰਗਾਹ ਦਾ ਮਤਲਬ ਹਿਰਦਾ ਵੀ ਹੈ ਨਾ?
ਹਾਂ ਹਾਂ, ਦਰਗਾਹ ਦਾ ਹਿੱਸਾ ਹੀ ਹੈ।
ਅੱਛਾ, ਠੀਕ ਹੈ ਜੀ। ਵੀ ਜਦੋਂ ਮਨ ਨੂੰ ਲਿਆ ਕੇ ਖਡੂਰ ਚ ਵਸਾਤਾ, ਫਿਰ ਉੱਥੋਂ ਇਹ ਅਸਰ ਹੋਇਆ।
ਫਿਰ ਨੂਰ ਉੱਥੇ ਹੀ ਵਰਸਣਾ ਨੂਰ ਆ ਕੇ, ਹੋਰ ਕਿੱਥੇ ਵਰਸਣਾ?
ਠੀਕ ਹੈ ਜੀ। ਇਹ ਮਤਲਬ ਜਦੋਂ ਕੋਈ ਉਪਦੇਸ਼ ਦਿੱਤਾ ਜਾ ਰਿਹਾ, ਉਹਦੀ ਗੱਲ ਹੋ ਰਹੀ ਹੈ ਕਿ ਉਹ ਸੰਗਤ ਨੂੰ ਜਿਹੜਾ ਉਪਦੇਸ਼ ਹੈ ਉਹ ਨੂਰ ਦੇ।
ਨੂਰ ਦੀ ਸੈਂਸ ਵਿੱਚ ਉਹ ਜੋ ਤੱਤ ਗਿਆ ਨਾ ਨੂਰ ਹੈ,
ਠੀਕ ਹੈ ਜੀ। ਠੀਕ ਹੈ ਜੀ। ਜਿਤ ਸੋ ਹਾਥ ਨਾ ਲੱਭਈ ਤੂੰ ਉਹ ਠਰੂਰ।
ਜਿਹਦੀ ਥਾਂ ਨਹੀਂ ਨਾ ਹੈ,
ਹਾਂਜੀ।
ਜਿਹੜੇ ਗਿਆਨ ਦੀ ਥਾਂ ਨਹੀਂ ਲੱਭਦੀ,
ਹਾਂਜੀ।
ਥਾਂ ਤਾਂ ਥਾਂ ਲੱਭਣੀ, ਇਹਨੂੰ ਅਥਾਹ ਕਿਹਾ ਹੈ,
ਹਾਂਜੀ। ਠੀਕ ਹੈ ਜੀ।
ਉਹ ਅਥਾਹ ਨਹੀਂ ਰਿਹਾ। ਉਹਦੀ ਗੱਲ ਹੋ ਰਹੀ ਹੈ ਜਿਹਨੂੰ ਲੋਕ ਅਥਾਹ ਕਹਿੰਦੇ ਨੇ, ਸਾਧਨਾ ਲੱਭਦੀ।
ਅੱਛਾ ਜੀ।
ਉਹ ਵਿਸ਼ਾ ਛੇੜਿਆ ਹੋਇਆ, ਜਿਹਨੂੰ ਛੇੜਦਾ ਨਹੀਂ ਕੋਈ।
ਠੀਕ ਹੈ ਜੀ।
ਹਾਂ, ਉਹ ਵਿਸ਼ਾ ਕੀਤਾ ਜਿਹਨੂੰ ਕਹਿੰਦੇ ਛੇੜੇ ਨਹੀਂ, ਰਿਸ਼ੀ ਮੁਨੀ ਦੇ ਨੇੜੇ ਵੀ ਨਹੀਂ ਗਿਆ ਕੋਈ ਡਰਦਾ।
ਹਾਂਜੀ। ਠੀਕ ਹੈ ਜੀ।
ਤਾਂ ਨੂਰ ਵਰਤਦਾ
ਠੀਕ ਹੈ। ਠਰੂਰ ਦਾ ਮਤਲਬ ਕੀ ਹੁੰਦਾ ਹੈ ਵੀ ਆਪਣੇ ਆਪ ਚ ਜਿਹਦੀ ਬਹੁਤ ਜ਼ਿਆਦਾ।
ਹੈ। ਤਾਂ ਰੁਕ ਜਾਣਾ, ਰੁਕ ਜਾਣਾ ਹੈ।
ਅੱਛਾ ਜੀ। ਅੱਛਾ।
ਚੱਕ
ਸੋ ਜਿਤ ਸੋ ਹਾਥ ਨੂੰ ਲੱਭਈ।
ਰੋਕ ਦੇਣ ਵਾਲਾ,
ਹਾਂਜੀ।
ਇਹ ਗਿਆਨ ਮਨ ਨੂੰ ਰੋਕ ਦੇਣ ਵਾਲਾ ਹੈ। ਗਿਆਨ ਦਾ ਬੱਧਾ ਬਣ ਰਹੇ
ਅੱਛਾ ਜੀ।
ਉਹ ਅਥਾਹ ਗਿਆਨ ਦਾ ਵਿਸ਼ਾ ਜਿਹੜਾ ਮਨ ਨੂੰ ਰੋਕ ਦਿੰਦਾ ਹੈ, ਅੱਗੋਂ ਕਲਪਨਾ ਨੂੰ ਰੋਕ ਦਿੰਦਾ।
ਅੱਛਾ ਜੀ। ਹਾਂ ਹਾਂ।
ਜਿਹੜੀ ਨਦੀ ਆ ਨਾ ਇਹਦੀ,
ਹਾਂਜੀ।
ਉਹ ਰੋਕ ਦਿੰਦਾ ਹੈ, ਵੱਧ ਥੀਵੇ ਦਰਿਆ
ਠੀਕ ਹੈ ਜੀ।
ਅੱਗੇ ਖੜਾ ਕਰ ਦਿੰਦਾ ਮਨ ਨੂੰ, ਕਲਪਨਾ ਨੂੰ ਰੋਕ ਦਿੰਦਾ ਹੈ।
ਠੀਕ ਹੈ ਜੀ। ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨੌ ਨਿਧਿ ਨਾਮ ਨਿਧਾਨ ਹੈ।
ਹਾਂ, ਉਹਦੇ ਵਿੱਚ ਭਰਪੂਰ ਕੀ ਹੈ? ਉਹ ਉਪਦੇਸ਼ ਦੇ ਵਿੱਚ ਕੀ ਹੈ? ਨੌ ਨਿਧ, ਨਵਾਂ ਖਜ਼ਾਨਾ, ਨੌ ਨਵਾਂ ਨਵਾਂ ਹੈ ਤੇ
ਅੱਛਾ ਜੀ।
ਨਵਾਂ ਖਜ਼ਾਨਾ ਨਾਮ ਦਾ, ਗਿਆਨ ਦਾ ਭਰਪੂਰ ਹੈ, ਭਰਿਆ ਪਿਆ ਉਹਦੇ ਵਿੱਚ ਭਰਪੂਰ,
ਠੀਕ ਹੈ ਜੀ। ਹੂੰ ਹੂੰ।
ਉਹਦੇ ਹਿਰਦੇ ਵਿੱਚ ਨਾਮ ਦਾ ਖਜ਼ਾਨਾ ਭਰਿਆ ਪਿਆ।
ਠੀਕ ਹੈ ਜੀ।
ਉਪਦੇਸ਼ ਵਿੱਚ ਉਹੀ ਆਉਂਦਾ,
ਠੀਕ ਹੈ। ਨੌ ਦਾ ਮਤਲਬ ਜਿਹੜਾ ਅੱਖਰ 9 ਹੈ, ਇਹ 9 ਵਾਸਤੇ ਵੀ ਯੂਜ਼ ਹੁੰਦਾ ਹੈ ਕਿ ਸਿਰਫ ਨਵੇਂ ਵਾਸਤੇ ਯੂਜ਼ ਹੁੰਦਾ?
ਭਾਂਡੇ ਚ ਉਹੀ ਆਉਣੀ ਹੈ ਬਾਹਰ। ਨਿੱਧੀ ਨੂੰ ਇੱਕ ਵਚਨ ਹੈ, ਨਿੱਧੀ ਦੇ ਵਿੱਚ ਸਿਹਾਰੀ ਹੈ,
ਹਾਂਜੀ।
ਜਾਂ ਨਿੱਧੀ ਸਿਹਾਰੀ ਹੈ, ਨੌ ਨਿੱਧੇ ਦਾ ਅਰਥ ਨਹੀਂ ਆਉਂਦਾ, ਇਹਦਾ ਨਵਾਂ ਆਊਗਾ ਫਿਰ।
ਅੱਛਾ ਜੀ।
ਨਿੱਧੀ ਇੱਕ ਵਚਨ, ਜੇ ਨਿੱਧੀਆਂ ਆਉਂਦਾ ਫਿਰ ਨੌ ਹੁੰਦੀਆਂ, ਫਿਰ ਨਹੀਂ ਉਹਦਾ ਅਰਥ ਨੌ ਨਿੱਧੀਆਂ 18 ਸਿੱਧੀਆਂ
ਅੱਛਾ ਜੀ।
ਜਦ ਆਊਗਾ ਫਿਰ ਪਹਿਲਾ ਅਰਥ ਨਹੀਂ ਰਹੂਗਾ।
ਅੱਛਾ ਜੀ।
ਜੇ ਨੌ ਨਿੱਧ ਆਊਗਾ, ਨਿੱਧੀ ਇੱਕ ਵਚਨ ਸਿਹਾਰੀ ਲੱਗੀ ਹੋਈ ਹੈ,
ਹਾਂਜੀ।
ਫਿਰ ਇਹਦਾ ਅਰਥ ਨਹੀਂ ਆ ਸਕਦਾ।
ਠੀਕ ਹੈ ਜੀ।
ਫਿਰ ਇਹਦਾ ਅਰਥ ਨਿਊ ਨਵਾਂ ਗਿੱਲ ਨਿਊ ਨਵਾਂ ਖਜ਼ਾਨਾ ਜਿਹੜਾ ਸੰਸਾਰ 'ਚ ਹੈ ਨਹੀਂ ਕਿਸ ਗ੍ਰੰਥ ਵਿੱਚ, ਅੱਜ ਪ੍ਰਚਲਿਤ ਨਹੀਂ ਹੈ ਇਹ ਗਿਆਨ ਆਪਣੇ,
ਫਰੈਸ਼, ਹਾਂਜੀ। ਠੀਕ ਹੈ ਜੀ। ਹੂੰ ਹੂੰ।
ਨਾ ਕਿਸੇ ਟੀਕੇ 'ਚ ਹੈ, ਨਾ ਕਿਸੇ ਕਥਾ ਵਾਚਕ ਦੇ ਵਿੱਚ ਹੈ। Gurbani ਜ਼ਰੂਰ ਲਿਖਿਆ ਹੈ, ਕਿਸੇ ਨੂੰ ਨਹੀਂ ਪਤਾ ਵੀ ਕੀ ਹੈ।
ਠੀਕ ਹੈ ਜੀ।
ਇਹ ਨਵਾਂ ਹੀ ਹੈ ਸੰਸਾਰ ਵਾਸਤੇ।
ਨਿੰਦਾ ਤੇਰੀ ਜੋ ਕਰੇ ਸੋ ਵੰਜੈ ਚੂਰ।
ਜਿਹੜਾ ਤੇਰੀ ਨਿੰਦਾ ਕਰਦਾ ਉਹਦਾ ਨਾਸ ਹੋ ਜਾਂਦਾ ਹੈ,
ਚੂਰ ਚੂਰ ਹੋ ਜਾਂਦਾ ਹੈ।
ਆਪੇ ਹੀ ਨਾਸ ਹੋ ਜਾਂਦਾ ਹੈ, ਇਕੱਠਾ ਨਹੀਂ ਰਹਿ ਸਕਦਾ, ਇਕੱਲਾ ਰਹਿ ਜਾਂਦਾ ਉਹ।
ਹੂੰ ਹੂੰ।
ਜਿਹੜਾ ਬੜਾ ਗਰੁੱਪ ਸੀ, ਖੇਰੂ ਖੇਰੂ ਹੋ ਗਏ ਸਾਰੇ,
ਠੀਕ ਹੈ ਜੀ।
ਅਜੇ ਇਕੱਠੇ ਹੋਏ ਸੀ ਨਾ ਸਾਰੇ, ਸਾਰੇ ਖੇਰੂ ਤਿੜੀ ਮਿਲੀ ਹੋ ਗਏ, ਸਭ ਆਪਣੇ ਆਪਣੇ ਖੇਰੂ ਖੇਰੂ ਹੋ ਗਏ।
ਠੀਕ ਹੈ।
ਹੋਰ ਹੋ ਜਾਣਗੇ ਗੁਰਮੁਖ ਜਿਹੜੇ ਦੇ ਵਿੱਚੋਂ ਗੁਰਸਿੱਖ ਨੇ ਸਾਰੇ ਟੁੱਟ ਕੇ ਆ ਜਾਣਗੇ। Guru ਤੇ ਕੋਈ ਖਿਲਾਫ ਨਹੀਂ ਹੈ।
ਹਾਂਜੀ।
ਹਾਂ, ਸ਼ੱਕ ਪੈਦਾ ਹੋ ਜਾਂਦਾ, ਸ਼ੰਕਾ ਪਾਈ ਸੀ, ਨਜਾਇਜ਼ ਪਾਈ ਸੀ ਇਹਨਾਂ ਨੇ।
ਹਾਂ। ਤੇ ਨੇੜੇ ਦਿਸੈ ਮਾਤ ਲੋਕ ਤੁਧ ਸੁਝੈ ਦੂਰ।
ਆਹ ਮਾਨਵ ਬਣਾਉਣੇ ਸਮਝਦਾ ਜਿਹੜੇ ਦੂਏ ਨੇ ਮੂਰਖ, ਪਰਲੋਕ ਤਾਂ ਨੇੜੇ ਹੈ, ਲੱਗਦਾ ਜੋ ਦੀਂਹਦਾ ਹੈ, ਇਹਨੂੰ ਦੂਰ ਮੰਨਦੇ ਨੇ।
ਹਾਂਜੀ। ਹਾਂਜੀ।
ਤੁਧ ਕੌਣ ਹੈ ਫਿਰ ਇੱਥੇ? ਤੁਧ ਕੌਣ ਹੈ? ਤੁਧ ਕਿਹਨੂੰ ਕਿਹਾ ਗਿਆ?
ਤੂੰ ਦੀ ਸੈਂਸ ਵਿੱਚ ਹੈ।
ਮਤਲਬ ਇਹ ਦੂਸਰੇ
ਤੈਨੂੰ ਸੋਚਦਾ ਤੂੰ ਤੈਨੂੰ ਨਹੀਂ ਲੈ ਸਕਦੇ, ਤੈਨੂੰ ਦੂਰ ਸੋਚਦਾ ਇਹ ਕਿਵੇਂ ਕਹਿ ਸਕਦੇ
ਨਹੀਂ, ਇਹ ਤੁਧ ਮਤਲਬ ਪਰਮੇਸ਼ਰ ਨਾ ਕੀ ਕਹਿੰਦੇ ਆ, ਇਹ ਆਪਣੇ ਮੂਲ ਵਾਸਤੇ ਆ ਰਹੀ ਹੈ ਗੱਲ।
ਨਹੀਂ।
ਹਾਂਜੀ।
ਹਾਂ, ਯਾਨੀ ਨਿਰਾਕਾਰ ਦਾ ਦੂਰ ਲੱਗਦਾ, ਦੂਰ ਬੰਦੀ ਬੈਠੇ ਨੇ ਲੋਕ। ਇਹ
ਹਾਂਜੀ, ਆਪਣਾ ਮੂਲ ਹੈ ਜਿਹੜਾ।
ਉਹ ਤਾਂ ਜਾਣ ਨਹੀਂ ਹੈ, ਉਹ ਤਾਂ Gurbani ਜਾਣਦੀ ਹੈ।
ਠੀਕ ਹੈ ਜੀ।
ਜਿਹੜੇ ਦੂਏ ਨੇ ਨਿੰਦਿਆ ਕਰਨ ਵਾਲੇ, ਉਹ ਤਾਂ ਬੋਲਣ ਜਾਣਦੇ ਨਹੀਂ, ਉਹ ਤਾਂ ਆਤਮਾ ਪਰਮਾਤਮਾ ਦੋ ਚੀਜ਼ਾਂ ਨੂੰ ਜਾਣਦੇ ਨੇ। ਪਰਮਾਤਮਾ ਦੀ ਗੱਲ ਨਹੀਂ ਕਰਦੇ ਉਹ।
ਠੀਕ ਹੈ ਜੀ।
ਪਰਮਾਤਮਾ ਨੂੰ ਪਰਮੇਸ਼ਰ ਮੰਨਦੇ ਨੇ।
ਹੂੰ।
ਦਾਲ ਦੀ ਉਹਨਾਂ ਨੂੰ ਦਾਲ ਦਾ ਗਿਆਨ ਨਹੀਂ ਹੈ ਜੀ, ਦਾਲ ਦੀ ਗੱਲ ਨਹੀਂ ਕਰਦੇ ਉਹ।
ਠੀਕ ਹੈ ਜੀ।
ਦਾਲ ਦੀ ਗੱਲ ਤਾਂ Gurbani ਕਰਦੀ ਹੈ, ਉਹ ਨਹੀਂ ਕਰਦੇ। ਉਹ ਤਾਂ ਅਵਤਾਰਾਂ ਦੀ ਗੱਲ ਕਰਦੇ ਨੇ, ਦਰਸ਼ਨ ਦੀ ਗੱਲ ਕਰਦੇ ਨੇ।
ਠੀਕ ਹੈ ਜੀ।
ਉਹ ਹੋਰ ਉਹਨਾਂ ਦੀ ਫਿਲਾਸਫੀ ਹੋਰ ਹੈ। ਉਹ ਬਹੁਤ ਦੂਰ ਮੰਨਦੇ ਨੇ, ਬਤਾਲੀ ਨਦੀ ਤਰ ਕੇ ਜਾਣੀ ਪਊ, ਉੱਥੇ ਕਹਿ ਚਾਹੀਦੀ ਹੈ ਕਿਸੇ ਦੀ ਪੂਛ ਫੜ ਕੇ ਬਾਹਰ ਨਿਕਲੋ, ਉਹ ਗੱਲ ਕਹਿ ਰਿਹਾ ਹੈ।
ਹੂੰ ਹੂੰ
ਤੈਨੂੰ ਤਾਂ ਦੂਰ ਮੰਨਦੇ ਨੇ, ਮਾਤ ਲੋਕ ਨੂੰ ਨੇੜੇ ਸਮਝਦੇ, ਤਾਂ ਹੀ ਮਾਤ ਲੋਕ ਦੀਆਂ ਚੀਜ਼ਾਂ ਮੰਗਦੇ ਨੇ ਨਾ।
ਹੂੰ। ਪਰ ਇਹ ਜਿਹੜਾ ਤੁਧ ਸੁਝੈ ਦੂਰ ਦਾ ਮਤਲਬ ਇਹ ਹੈ ਵੀ ਲੋਕਾਂ ਨੂੰ ਸਿਰਫ ਮਾਤ ਲੋਕ ਤੱਕ ਦਾ ਹੀ ਗਿਆਨ ਹੈ ਤੇ Guru ਅੰਗਦ ਸਾਹਿਬ ਨੂੰ ਅੱਗੇ ਕੀ ਕਹਿੰਦੇ ਆ ਪਰਲੋਕ ਦਾ ਗਿਆਨ, ਐ ਵੀ ਕਹਿ ਸਕਦੇ ਹਾਂ।
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ।
ਹਾਂਜੀ।
ਲੋਕਾਂ ਨੂੰ ਤਾਂ ਜਿਹੜਾ ਗਿਆਨ ਦੇ ਰਹੇ ਨੇ, ਗੱਲ ਸਾਕਤ ਦੀ ਚੱਲੀ ਹੈ ਉੱਥੇ ਪਿੱਛੇ।
ਅੱਛਾ ਜੀ।
ਨਿੰਦਾ ਤੇਰੀ ਜੋ ਕਰੇ, ਉਹ ਗੱਲ ਹੈ, ਨਿੰਦਿਆ ਕਰਦੇ ਨੇ।
ਹਾਂਜੀ। ਅੱਛਾ ਜੀ।
ਇਹਨੂੰ ਦੂਰ ਬੰਨੀ ਬੈਠੇ ਨੇ, ਮਾਤ ਲੋਕ ਨੂੰ ਨੇੜੇ ਬੰਨੀ ਬੈਠੇ ਨੇ ਆਪਣੇ।
ਹੂੰ ਹੂੰ।
ਉਹਨਾਂ ਦੇ ਗ੍ਰੰਥਾਂ 'ਚ ਜੋ ਹੈ ਉਹ ਗੱਲ ਕਹੀ ਹੋਈ ਹੈ,
ਅੱਛਾ ਜੀ।
ਕਿਉਂਕਿ ਉਹਨਾਂ ਦੀ ਗੱਲ ਹੈ ਨਾ ਜਿਹੜੇ ਨਿੰਦਿਆ ਕਰਦੇ ਨੇ।
ਠੀਕ ਹੈ ਜੀ। ਤੇ ਹਾਂਜੀ, ਫੇਰ
ਨਿੰਦਾ ਤੇਰੀ ਜੋ ਕਰੇ ਤੇ ਬੱਚਾ ਚੋਰ, ਉਹਨਾਂ ਦਾ ਹੀ ਪ੍ਰਸੰਗ ਚੱਲਿਆ ਸੀ, ਉਹਨਾਂ ਦੀ ਉਹ ਕਹਾਣੀ ਲਾਈ।
ਠੀਕ ਹੈ ਜੀ। ਫੇਰ ਵਸਾਇਆ ਫੇਰਵਾਨ ਸਤਿਗੁਰ ਖਡੂਰ। ਇੱਥੇ ਹੁਣ ਪੰਜਵੀਂ।
ਸਤਿਗੁਰੂ ਨੇ ਫੇਰ ਵਸਾਤਾ ਮੰਗਣਾ ਆਪਣਾ ਲਿਆ ਕੇ, ਉਹ ਫਿਰ ਉਹੀ ਗੱਲ ਫੇਰ ਕਹਿਤੀ।
ਠੀਕ ਹੈ। ਫੇਰ ਕਹਤੀ। ਹਾਂਜੀ।
ਉਹ ਨਹੀਂ। ਹਾਂ।